ਵਾਹਿਗੁਰੂ ਸਾਹਿਬ ਜੀ। ਜਨਮ ਮਰਨ ਦੁਹੁ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਸ੍ਰਿਸ਼ਟੀ ਦੇ ਰੱਖਿਅਕ, ਲੋਕ ਪਰਲੋਕ ਦੇ ਰਾਖੇ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਰਗਾਹ ਦੇ ਅੰਦਰ ਸੰਪਰਦਾਇ ਪ੍ਰਣਾਲੀ ਸਤਿਕਾਰਯੋਗ ਭਾਈ ਦਇਆ ਸਿੰਘ ਸਾਹਿਬ ਜੀ, ਪਿਆਰਿਆਂ ਦੇ ਵਿੱਚੋਂ ਪਹਿਲੇ ਪਿਆਰੇ, ਉਹਨਾਂ ਦੀ ਚੱਲੀ ਆ ਰਹੀ ਸੰਪਰਦਾ ਦੇ ਵਿੱਚੋਂ ਰਾੜਾ ਸਾਹਿਬ ਸੰਪਰਦਾ ਬੜੀ ਪ੍ਰਮੁੱਖ ਮੰਨੀ ਜਾਂਦੀ ਹੈ। ਇਸ ਸੰਪਰਦਾ ਦੇ ਵਿੱਚ ਜਿੱਥੇ ਸਤਿਕਾਰਯੋਗ ਮਹਾਪੁਰਸ਼ ਬਾਬਾ ਕਰਮ ਸਿੰਘ ਸਾਹਿਬ ਜੀ ਹੋਤੀ ਮਰਦਾਨ ਵਾਲਿਆਂ ਦੀ ਆਸ਼ੀਰਵਾਦ ਹੈ, ਉਥੇ ਹੀ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੀ ਬੜੀ ਮਹਾਨ ਅੰਮ੍ਰਿਤ ਦ੍ਰਿਸ਼ਟੀ ਮਹਾਪੁਰਸ਼ ਸਤਿਕਾਰਯੋਗ, ਜਿਨ੍ਹਾਂ ਦੀ 50ਵੀਂ ਵਰ੍ਹੇਗੰਢ ਅਸੀਂ ਮਨਾ ਰਹੇ ਹਾਂ। ਵਾਹਿਗੁਰੂ ਉਸ ਮਹਾਨ ਮਹਾਪੁਰਸ਼ ਦੇ ਉੱਤੇ ਅਪਾਰ ਬਖਸ਼ਿਸ਼ ਸੀ ਸੰਤ ਰੇਰੂ ਸਾਹਿਬ ਵਾਲਿਆਂ ਦੀ।
ਦਾਤਾਂ ਵੰਡੀਆਂ ਗਈਆਂ, ਵੱਖਰੇ ਵੱਖਰੇ ਸੇਵਾਦਾਰਾਂ ਨੂੰ ਪ੍ਰਦਾਨ ਕੀਤੀਆਂ ਗਈਆਂ ਕਿ ਤੂੰ ਇਹ ਦਾਤ ਲੈ, ਤੂੰ ਇਹ ਲੈ। ਮਹਾਂਪੁਰਸ਼ਾਂ ਦੇ ਦਰ ਘਰ ਦੇ ਵਿੱਚ ਸਭ ਕੁਝ ਹੁੰਦਾ ਹੈ, ਕਿਉਂਕਿ ਵਾਹਿਗੁਰੂ ਦਾ ਖਜ਼ਾਨਾ ਲਕਾਲਕ ਭਰਿਆ ਹੋਇਆ ਹੈ ਤੇ ਉਹਨਾਂ ਦੇ ਵਰਤਾਉਣ ਵਾਲੇ ਸਤਪੁਰਸ਼ ਹੋਇਆ ਕਰਦੇ ਆ, ਰੱਬ ਦੇ ਪਿਆਰੇ ਮਹਾਂਪੁਰਸ਼ ਹੋਇਆ ਕਰਦੇ ਆ। ਮਹਾਂਪੁਰਸ਼ਾਂ ਤੋਂ ਮੰਗਿਆ ਕਿ ਸ੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਸਾਹਿਬ ਜੀ ਨੇ ਕਹਿਣ ਲੱਗੇ, ਜੀ ਕਿਰਪਾ ਕਰ ਦਿਓ, ਕੀਰਤਨ ਦੇ ਵਿੱਚ ਐਸਾ ਰਸ ਪੈਦਾ ਹੋ ਜਾਵੇ, ਜਦੋਂ ਕੀਰਤਨ ਕਰਾਂ ਤੇ ਸੰਗਤ ਮੰਤਰ ਮੁਗਧ ਹੋਵੇ। ਭੈਣ ਜੀ ਕੀਰਤਨ ਕਰ ਰਹੇ ਸੀ, ਵਾਹਿਗੁਰੂ ਧੁਨੀ ਜਦੋਂ ਅਲਾਪੀ ਜਾ ਰਹੀ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਰੇ ਪੰਡਾਲ ਦੇ ਵਿੱਚੋਂ ਹੀ ਵਾਹਿਗੁਰੂ ਸ਼ਬਦ ਦਾ ਅੰਮ੍ਰਿਤ ਚੋ ਰਿਹਾ ਹੋਵੇ। ਇਸੇ ਤਰ੍ਹਾਂ ਹੀ ਮਹਾਨ ਮਹਾਪੁਰਸ਼ ਸ੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਸਾਹਿਬ ਜੀ ਦੇ ਉੱਤੇ ਦਇਆ ਹੋਈ, ਜਦੋਂ ਮੁਖਾਰਬਿੰਦ ਖੋਲ੍ਹਦੇ ਸਨ, ਜਦੋਂ ਕੀਰਤਨ ਦੀ ਝੜੀ ਲੱਗਦੀ, ਕਿਉਂਕਿ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਲਿਖਦੇ ਹੈ, ਕੀਰਤਨ ਅਹੈ ਮੇਘ ਕੀ ਵਰਖਾ, ਬਰਖਤ ਹੀ ਹੋਏ ਜੀਵਨ ਹਰਖਾ। ਕੀਰਤਨ ਉਹ ਸਾਉਣ ਦੀ ਝੜੀ ਹੈ, ਜਦੋਂ ਲੱਗਦੀ ਹੈ, ਜੇ ਤਾਂ ਥਿਮ ਥਿਮ ਕਰਕੇ ਮੀਂਹ ਵਰਸੇ ਤਾਂ ਅਵਨੀ ਦੇ ਵਿੱਚ ਸਮਾ ਜਾਂਦਾ ਹੈ, ਧਰਤੀ ਦੇ ਵਿੱਚ ਸਮਾ ਜਾਂਦਾ ਹੈ, ਉਹਨੂੰ ਕਥਾ ਦਾ ਨਾਮ ਹੈ। ਪਰ ਕੀਰਤਨ ਅਹੈ ਮੇਘ ਕੀ ਵਰਖਾ, ਜਦੋਂ ਪੂਰੇ ਬੱਦਲ ਭਰ ਕੇ ਵਰਦੇ ਐ, ਫਿਰ ਜਿਹੜਾ ਗੰਦਗੀ ਨਾਲਿਆਂ ਟੋਭਿਆਂ ਦੇ ਵਿੱਚ ਫਸੀ ਤੇ ਜੰਮੀ ਹੁੰਦੀ ਹੈ ਨਾ, ਪਾਣੀ ਦਾ ਵਹਾਅ ਉਹਨਾਂ ਨੂੰ ਵਹਾ ਕੇ ਲੈ ਜਾਂਦਾ, ਸਾਫ਼ ਹੋ ਜਾਂਦੇ ਹਨ, ਪਵਿੱਤਰ ਹੋ ਜਾਂਦੇ ਹਨ। ਜਨਮ ਜਨਮ ਕੀ ਇਸ ਮਨ ਕੋ ਮਲ ਲੱਗ ਗਈ, ਸਾਡੇ ਮਨਾਂ ਦੇ ਵਿੱਚ ਜਨਮਾਂ ਜਨਮਾਂ ਦੇ ਵਿਕਾਰਾਂ ਦੀ ਮੈਲ ਫਸੀ ਹੋਈ ਹੈ ਤੇ ਮਹਾਂਪੁਰਸ਼ਾਂ ਨੇ ਐਸੀ ਧੋਤੀ, ਇੱਕ ਨਹੀਂ, ਦੋ ਨਹੀਂ, 10 ਨਹੀਂ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ, ਅੰਮ੍ਰਿਤ ਦੀ ਬਖਸ਼ਿਸ਼ ਦੇ ਕੇ ਨਵਾਜਿਆ। ਸੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਅੰਮ੍ਰਿਤ, ਪਰ ਮਹਾਂਪੁਰਸ਼ਾਂ ਦੀ ਡਿਊਟੀ ਹੁੰਦੀ ਹੈ ਗੁਰਮੁਖੋ, ਚਾਰ ਪ੍ਰਕਾਰ ਦੇ ਅਵਤਾਰ ਮੰਨੇ ਜਾਂਦੇ ਹੈ। ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਜ਼ਿਕਰ, ਸਤਿਕਾਰਯੋਗ ਮਹਾਂਪੁਰਸ਼ ਬਹੁਤ ਹੀ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਜਿਵੇਂ ਕੰਪਿਊਟਰ ਦੇ ਵਿੱਚ ਸਾਡਾ ਮਾਣਮੱਤਾ ਇਤਿਹਾਸ, ਗੁਰ ਇਤਿਹਾਸ, ਸਿੱਖ ਇਤਿਹਾਸ ਜਿਹੜਾ ਸੀ ਉਹਨੂੰ ਲਿਖਿਆ, ਲਿਖ ਕੇ, ਲਿਖਣ ਤੋਂ ਬਾਅਦ ਸਾਡੇ ਕੋਲੇ ਭਾਵੇਂ ਪੋਥੀਆਂ ਰੂਪ ਵਿੱਚ ਸੀ, ਪਰ ਉਹਨਾਂ ਨੇ ਕੰਪਿਊਟਰਾਈਜ਼ ਕੀਤਾ। ਮੇਰੀ ਮੁਰਾਦ ਪਿਛਲੇ ਦਿਨੀਂ ਸਾਡੇ ਵਿੱਚੋਂ ਸਦੀਵੀਂ ਵਿਛੋੜਾ ਦੇ ਗਏ ਮਹਾਂਪੁਰਸ਼ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ।
ਮਹਾਂਪੁਰਸ਼ਾਂ ਦੀ ਘਾਟ ਕਦੀ ਪੂਰੀ ਨਹੀਂ ਹੁੰਦੀ, ਕਿਉਂਕਿ ਗਿਰ ਗਿਰ ਮੈਂ ਮਾਨਕ ਨਹੀਂ, ਗਜ ਗਜ ਮੋਤੀ ਨਾਹੇ, ਚੰਦਨ ਤਰ ਬਨ ਬਨ ਨਹੀਂ, ਸੰਤ ਨਾ ਪੁਰ ਪੁਰ ਮਾਹੇ। ਖਾਲਸਾ ਜੀ, ਸਾਰੇ ਹਾਥੀਆਂ ਦੇ ਮੱਥੇ ਦੇ ਵਿੱਚ ਮੋਤੀ ਨਹੀਂ ਹੋਇਆ ਕਰਦੇ, ਸਾਰੇ ਜੰਗਲਾਂ ਦੇ ਵਿੱਚ ਚੰਦਨ ਨਹੀਂ ਹੋਇਆ ਕਰਦਾ, ਸਾਰੇ ਪਰਬਤਾਂ ਦੇ ਵਿੱਚ ਹੀਰੇ ਨਹੀਂ ਹੋਇਆ ਕਰਦੇ, ਤੇ ਸਾਰੇ ਨਗਰਾਂ ਦੇ ਵਿੱਚ, ਸਾਰੇ ਲਿਬਾਸਾਂ ਦੇ ਵਿੱਚ ਆਮ ਕਰਕੇ ਸੰਤ ਨਹੀਂ ਹੋਇਆ ਕਰਦੇ। ਸੰਤ ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਦੁਨੀਆ ਦੇ ਵਿੱਚ ਬਹੁਤ ਥੋੜੇ ਐ, ਪਰ ਜੇ ਥੋੜੇ ਹੁੰਦਿਆਂ ਵੀ ਉਹਨਾਂ ਦਾ ਆਸਰਾ ਸਾਨੂੰ ਇੱਕ ਪਿੱਲਰ ਦੇ ਵਾਂਗ ਹੈ। ਪਿੱਲਰ ਦੇ ਵਾਂਗ ਕਿੱਡੀ ਵੱਡੀ ਇਮਾਰਤ ਹੋਵੇ, ਪਿੱਲਰਾਂ ਦੇ ਆਸਰੇ ਖੜ ਜਾਂਦੀ ਹੈ। ਇਹ ਸੰਸਾਰ ਭਾਵੇਂ ਅਨੇਕ ਪਾਪ ਕਰ ਰਿਹਾ ਹੈ, ਕਮਾ ਰਿਹਾ ਹੈ, ਪਰ ਸਤਪੁਰਸ਼ ਮਹਾਂਪੁਰਸ਼ਾਂ ਦੀ ਵਡਿਆਈ ਉਹ ਪਿੱਲਰ ਰੂਪ ਹੋ ਕਰਕੇ ਇੱਥੇ ਵਾਸਾ ਕਰਦੇ ਹਨ ਤੇ ਜਗਤ ਨੂੰ, ਇਸ ਸੰਸਾਰ ਨੂੰ ਫਨਾ ਹੋਣ ਤੋਂ ਬਚਾ ਰਹੇ ਹਨ। ਚਾਰ ਤਰ੍ਹਾਂ ਦੇ ਸੰਤ ਇਸ ਧਰਤੀ ਦੇ ਉੱਤੇ ਪਾਏ ਜਾਂਦੇ ਹਨ। ਚਾਰ ਤਰ੍ਹਾਂ ਦੇ ਸੰਤ ਜਾਂ ਚਾਰ ਤਰ੍ਹਾਂ ਦੇ ਅਵਤਾਰ ਕਹਿ ਲਓ। ਰੱਬ ਦੇ ਅਵਤਾਰ ਚਾਰ ਪ੍ਰਕਾਰ ਦੇ ਹਨ। ਇੱਕ ਪੂਰਨ ਤਵ ਹਨ, ਚੌਥੇ ਜਿਹੜੇ ਅਵਤਾਰ ਹੈ ਪੂਰਨ ਤਵ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਵਰਗਾ ਕੋਈ ਦੂਜਾ ਨਹੀਂ ਹੈ ਤੇ ਨਾ ਹੋ ਸਕਦਾ। ਸਰਬ ਕਲਾ ਸਮਰੱਥ ਹਨ ਗੁਰੂ ਨਾਨਕ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਰਬ ਕਲਾ ਸੰਪੂਰਨ ਹਨ। ਤੇ ਤੀਸਰੇ ਨੰਬਰ ਦੇ ਅਵਤਾਰ ਮੰਨੇ ਜਾਂਦੇ ਐ ਪੂਰਨ ਅਵਤਾਰ, ਜਿਨ੍ਹਾਂ ਦੀ ਗਿਣਤੀ ਦੇ ਵਿੱਚ ਕਲਾ ਹਨ। ਕਿਸੇ ਦੇ ਕੋਲੇ 16 ਕਲਾਂ, ਕਿਸੇ ਦੇ ਕੋਲੇ 14 ਕਲਾਂ। ਪਰ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਅਸੀਂ ਪੜ੍ਹਦੇ ਆਂ ਕਿ ਸਰਬ ਕਲਾ ਲੈ ਠਾਕੁਰ ਚੜ੍ਹਿਆ। ਗੁਰੂ ਗ੍ਰੰਥ ਸਾਹਿਬ ਜੀ ਸਰਬ ਕਲਾ ਸੰਪੂਰਨ ਹਨ। ਇਸੇ ਤਰ੍ਹਾਂ ਹੀ ਦੂਸਰੇ ਨੰਬਰ ਤੇ ਜਿਹੜੇ ਅਵਤਾਰ ਮੰਨੇ ਜਾਂਦੇ, ਉਹਨਾਂ ਨੂੰ ਅਵੰਸਾ ਕਿਹਾ ਜਾਂਦਾ ਹੈ। ਕਿਸੇ ਮਹਾਨ, ਜਿਵੇਂ ਬੇਦੀ ਕੁੱਲ ਦੇ ਵਿੱਚ ਜਿਹੜੇ ਪੈਦਾ ਹੋ ਗਏ, ਜਿਵੇਂ ਬਾਬਾ ਸ੍ਰੀ ਚੰਦ ਸਾਹਿਬ ਜੀ ਜਾਂ ਹੋਰ, ਉਹ ਵੀ ਅਵੰਸਾ ਅਵਤਾਰ ਵੰਸ਼ ਦੇ ਵਿੱਚ ਪੈਦਾ ਹੋਣ ਕਰਕੇ ਮੰਨੇ ਜਾਂਦੇ ਹਨ। ਔਰ ਇੱਕ ਹੁੰਦੇ ਐ ਨਮਿਤ ਅਵਤਾਰ, ਕਿਸੇ ਵਿਸ਼ੇਸ਼ ਕਾਰਨ ਦੇ ਕਰਕੇ ਅਵਤਾਰ ਧਾਰਨ ਕੀਤਾ। ਕਿਉਂਕਿ ਆਪਾਂ ਜਾਣਦੇ ਹਾਂ ਮੱਛ, ਕੱਛ, ਬਰਾਹ ਇਤਿਆਦਿਕ ਅਵਤਾਰ ਧਾਰਨ ਕੀਤੇ ਕਿਸੇ ਖਾਸ ਇੱਕ ਪ੍ਰਯੋਜਨ ਲਈ। ਹਰਨਾਕਸ਼ ਨੂੰ ਮਾਰਨ ਵਾਸਤੇ, ਪ੍ਰਯੋਜਨ ਵਾਸਤੇ ਅਵਤਾਰ ਜਿਹੜਾ ਸੀ ਉਹ ਧਾਰਨ ਕੀਤਾ।
ਇਸੇ ਤਰ੍ਹਾਂ ਇੱਕ ਹੁੰਦੇ ਹੈ ਨਿਤ ਅਵਤਾਰ, ਤੇ ਨਿਤ ਅਵਤਾਰਾਂ ਵਿੱਚ ਰੱਬ ਦੇ ਪਿਆਰੇ ਸੰਤ ਆਉਂਦੇ ਹਨ। ਉਹ ਜਦੋਂ ਜਦੋਂ ਧਰਤੀ ਤੇ ਆਏ ਹੈ, ਉਹਨਾਂ ਦਾ ਇੱਕੋ ਇੱਕ ਪ੍ਰਯੋਜਨ ਰਿਹਾ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਜਗਤ ਦੇ ਉਧਾਰ ਕਰਨ ਦੀ ਗੱਲ ਉਹਨਾਂ ਮਹਾਂਪੁਰਸ਼ਾਂ ਨੇ ਕੀਤੀ ਹੈ। ਸੋ ਸਮਾਂ ਬਹੁਤ ਘੱਟ ਹੈ, ਇਸ ਵਾਸਤੇ ਮੈਂ ਛੇਤੀ ਹੀ 2 ਮਿੰਟਾਂ ਦੇ ਵਿੱਚ ਸਮਾਪਤੀ ਕਰਾਂਗਾ। ਇਸ ਸਟੇਜ ਤੇ ਬਿਰਾਜਮਾਨ ਹਨ ਮੇਰੇ ਸਤਿਕਾਰਯੋਗ ਵਿਦਿਆ ਦਾਤੇ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲ ਵਾਲੇ, ਦਮਦਮੀ ਟਕਸਾਲ ਦਾ ਅਸਥਾਨ ਸ਼ਾਖ ਹੈ ਜੋਗੇਵਾਲਾ। ਉਥੋਂ ਦੇ ਪ੍ਰਬੰਧਕ ਜਨ ਹਨ ਮਹਾਂਪੁਰਸ਼। ਮਹਾਂਪੁਰਸ਼ਾਂ ਦਾ ਜੀਵਨ ਗੁਰਸਿੱਖਾਂ ਨੂੰ, ਬੱਚਿਆਂ ਨੂੰ ਵਿਦਿਆ ਦੇਣੀ ਔਰ ਵੱਧ ਤੋਂ ਵੱਧ ਪ੍ਰਚਾਰ ਤੇ ਪਸਾਰ ਕਰਨਾ। ਪ੍ਰਚਾਰ ਕਰਨ ਨਿਮਿਤ ਵੁਲਵਰਹੈਂਪਟਨ ਦੇ ਵਿੱਚ ਪਿਛਲੇ ਦਿਨੀ ਸ੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ ਸ੍ਰੀਮਾਨ ਰਾਜਯੋਗੀ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਸਾਹਿਬ ਜੀ ਰਾੜਾ ਸਾਹਿਬ ਵਾਲੇ ਔਰ 350 ਸਾਲਾਂ ਨੂੰ ਸਮਰਪਿਤ ਸਮਾਗਮ ਹੋਇਆ ਵੱਡਾ, ਜਿਵੇਂ ਇੱਥੇ ਹੋ ਰਿਹਾ ਹੈ। ਉਸ ਸਮਾਗਮ ਦੇ ਵਿੱਚ ਵਿਸ਼ੇਸ਼ ਰੂਪ ਵਿੱਚ ਮਹਾਂਪੁਰਸ਼ ਹਾਜ਼ਰੀ ਲਵਾਉਣ ਵਾਸਤੇ ਆਏ ਸਨ ਤੇ ਇੱਥੇ ਸੰਗਤ ਨਾਲ ਇੱਥੋਂ ਦੇ ਸਤਿਕਾਰਯੋਗ ਪ੍ਰਬੰਧਕ ਇੰਦਰਜੀਤ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬਹੁਤ ਚਿਰ ਸੇਵਾ ਮਹਾਂਪੁਰਸ਼ਾਂ ਦੀ ਗੱਡੀ ਚਲਾ ਕੇ ਡਰਾਈਵਰ ਦੀ ਕੀਤੀ ਹੈ ਔਰ ਉਹ ਬਹੁਤ ਚੰਗਾ ਇੱਥੋਂ ਦਾ ਪ੍ਰਬੰਧ ਸੰਭਾਲ ਰਹੇ ਹਨ, ਉਹਨਾਂ ਨਾਲ ਵੀ ਪ੍ਰੇਮ ਹੈ। ਉਹਨਾਂ ਨੇ ਖੇਲਾ ਜੀ ਹਰੀ, ਹਰਜਿੰਦਰ ਸਿੰਘ ਜੀ ਖੇਲਾ, ਹੋਰ ਸਿੰਘਾਂ ਨੂੰ ਆਖਿਆ ਤੇ ਮਹਾਂਪੁਰਸ਼ ਇੱਥੇ ਵਿਚਰ ਰਹੇ ਸਨ ਤੇ ਮਨ ਬਣਿਆ ਕਿ ਸੰਗਤ ਦੇ ਦਰਸ਼ਨ ਕਰਨੇ ਚਾਹੀਦੇ ਹੈ। ਔਰ ਬਹੁਤ ਵੱਡਾ ਘਾਟਾ ਸਾਨੂੰ ਪਿਛਲੇ ਦਿਨੀ ਰਾੜਾ ਸਾਹਿਬ ਵੱਲੋਂ ਪਿਆ ਹੈ, ਜਿਹੜਾ ਪੂਰਾ ਨਹੀਂ ਹੋ ਸਕਦਾ, ਪਰ ਗੁਰੂ ਸਮਰੱਥ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਬੋਹੜ ਦੀ ਜਗ੍ਹਾ ਤੇ ਬੋਹੜ ਲਾ ਸਕਦੇ ਹਨ, ਆਪਣੀ ਦਇਆ ਕਰਨ। ਇਹ ਜਿਹੜੀਆਂ ਸੰਪਰਦਾਵਾਂ ਹਨ, ਇਹ ਇਸੇ ਤਰ੍ਹਾਂ ਹੀ ਕਿਰਪਾ ਨਾਲ ਚੱਲਦੀਆਂ ਰਹਿਣ ਔਰ ਚੜ੍ਹਦੀ ਕਲਾ ਵਿੱਚ ਰਹਿਣ। ਸੋ ਇੱਥੇ ਮਹਾਂਪੁਰਸ਼ ਆਏ ਹੈ, ਉਹਨਾਂ ਦੀ ਮੈਂ ਹਾਜ਼ਰੀ ਲਵਾਉਂਦਾ ਹੋਇਆ ਆਪ ਸਿੱਖ ਸੰਗਤਾਂ ਨੂੰ ਇੱਕ ਹੀ ਬੇਨਤੀ ਕਰਾਂਗਾ, ਗੁਰਮੁਖੋ, ਰਲ ਮਿਲ ਕੇ ਏਕੇ ਦੇ ਸਹਿਤ, ਕਿਉਂਕਿ ਸਾਡੇ ਵਿੱਚ ਜੇ ਕੋਈ ਸ਼ਕਤੀ ਹੈ ਤਾਂ ਉਹ ਏਕਤਾ ਦੀ ਹੈ। ਸਾਡੇ ਗੁਰੂ ਨੇ ਸਾਨੂੰ ਪ੍ਰੇਮ ਵੰਡਿਆ, ਇੱਕ ਬਾਟੇ ਵਿੱਚ ਅੰਮ੍ਰਿਤ ਦੀ ਦਾਤ ਦਿੱਤੀ ਹੈ। ਅਸੀਂ ਏਕਤਾ ਦੀ ਸ਼ਕਤੀ ਦੇ ਨਾਲ ਹਰ ਔਖੇ ਤੋਂ ਔਖੇ ਪੜਾਅ ਨੂੰ ਸਰ ਕਰ ਸਕਦੇ ਹਾਂ। ਤੇ ਬੜਾ ਮਨ ਖੁਸ਼ ਹੋਇਆ ਜਦੋਂ ਪਿਛਲੇ ਦਿਨੀ ਵੁਲਵਰਹੈਂਪਟਨ ਦੇ ਵਿੱਚ ਏਕਤਾ ਦੇ ਸਹਿਤ ਬਰਸੀਆਂ ਮਨਾਈਆਂ ਗਈਆਂ, ਉੱਥੇ ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋਈਆਂ ਔਰ ਬੜਾ ਪ੍ਰੇਮ ਦੇ ਸਹਿਤ, ਬੜੇ ਸਲੀਕੇ ਦੇ ਨਾਲ ਉੱਥੇ ਮਨਾਈ ਗਈ, ਇੱਥੇ ਵੀ ਮਨਾਈ ਜਾ ਰਹੀ ਹੈ। ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ, ਪਰ ਜਿਹੜਾ ਪਿਛਲੇ ਦਿਨੀ ਸਾਨੂੰ ਘਾਟਾ ਪਿਆ ਹੈ, ਉਸ ਘਾਟੇ ਨੂੰ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ, ਪਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਮਹਾਂਪੁਰਸ਼ਾਂ ਵੱਲੋਂ ਜ਼ਰੂਰ ਹੈ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਧੰਨਵਾਦ ਕਰਦਾ ਹੋਇਆ, ਮਹਾਂਪੁਰਸ਼ਾਂ ਦੀ ਹਾਜ਼ਰੀ ਲਵਾਉਂਦਾ ਹੋਇਆ, ਆਪ ਜੀ ਦਾ ਤੇ ਇੱਥੋਂ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਗਜਾਉਣਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਗਿਆਨੀ।